ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ, ਅਸੀਂ ਤੋੜ ਫੋੜ ਕਰਨੀ ਨਹੀਂ ਤਾਂ। ਜੇ ਨਹੀਂ ਮੰਨਣਾ ਪ੍ਰਸ਼ਾਸਨ ਮੰਨ ਜਾਏ ਸਾਡੀ ਗੱਲ ਤਾਂ ਠੀਕ ਆ, ਜੇ ਨਹੀਂ ਮੰਨਣੀ ਤਾਂ ਅਸੀਂ ਠੇਕਾ ਤੋੜ ਤਾੜ ਕੇ ਉਹ ਬੁੜੀਆਂ ਨਾ ਤੋੜਨਾ, ਅਸੀਂ ਨਹੀਂ ਖੁੱਲਣ ਦੇਣਾ। ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਉਹ ਕਿਉਂ ਲਾਉਂਦੇ ਆ?
ਪਿੰਡਾਂ 'ਚ ਠੇਕੇ ਨਹੀਂ ਖੁੱਲਣ ਦਿਆਂਗੇ, ਨਹੀਂ ਖੁੱਲਣ ਦਿਆਂਗੇ, ਨਹੀਂ ਖੁੱਲਣ ਦਿਆਂਗੇ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਇਹ ਸਾਡੇ ਪਿੰਡ ਬਿਨਾਂ ਮਰਜ਼ੀ ਤੋਂ, ਬਿਨਾਂ ਕਿਤੇ ਇਤਲਾਹ ਤੋਂ, ਬਿਨਾਂ ਪੰਚਾਇਤ ਤੋਂ ਧੱਕੇ ਨਾਲ ਠੇਕਾ ਖੋਲ੍ਹਿਆ ਜਾ ਰਿਹਾ। ਅਗਰ ਇਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ, ਕੋਈ ਵੀ ਚੀਜ਼ ਹੈਗੀ, ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ, ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਹੈ। 50 ਸਾਲ ਹੋ ਗਏ ਸਾਡੇ ਪਿੰਡ ਵਿੱਚ ਠੇਕਾ ਹੈ।
ਠੇਕਾ ਜਿਹੜਾ ਲਾਗੇ ਖੋਲ੍ਹਿਆ ਜਾ ਰਿਹਾ, ਇਹਦਾ ਕੀ ਪਿੰਡ ਵਾਸੀਆਂ ਨੂੰ ਕੀ ਇੰਪੈਕਟ ਪਏਗਾ?
ਬਹੁਤ ਜ਼ਿਆਦਾ ਫਰਕ ਹੈ ਜੀ। ਸਕੂਲ ਹੈ, ਮੰਦਰ ਹੈ, ਬੱਚੇ ਹੈ, ਸਾਰੇ ਪਿੰਡ ਨੂੰ ਹੈ, ਜਨਾਨੀਆਂ ਮਹਿਲਾ ਸਭ ਜਾਂਦੀਆਂ। ਇਹਦਾ ਬਹੁਤ ਜ਼ਿਆਦਾ ਗਲਤ ਅਸਰ ਹੈ ਸਾਰਿਆਂ ਤੇ।
ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਕੋਈ ਦਰਖਾਸਤ ਵਗੈਰਾ?
ਅਸੀਂ ਸਾਰਿਆਂ ਨਾਲ ਮਿਲੇ ਆ ਜੀ। ਚਲੋ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ, ਇਸ ਕਰਕੇ ਸਾਰਾ ਪਿੰਡ ਇਕੱਠਾ ਹੋਇਆ ਹੈ।
ਤੇ ਕੀ ਹੁਣ ਤੁਹਾਡੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਇਹ ਹੈ ਕਿ ਇਸ ਠੇਕੇ ਦਾ ਸਾਨੂੰ ਜਲਦ ਤੋਂ ਜਲਦ ਅੱਜ ਹੀ ਹੱਲ ਕੀਤਾ ਜਾਏ।
ਬੱਚੇ ਪੜ੍ਹੇ ਲਿਖੇ ਆ, ਇਹਨਾਂ ਨੇ ਪੜ੍ਹਨ ਨਹੀਂ ਦੇਣਾ ਬੱਚਿਆਂ ਨੂੰ। ਅਸੀਂ ਇਹ ਗੱਲ ਨਹੀਂ ਹੋਣ ਦੇਣੀ। ਤਾਂ ਹੱਥ ਜੋੜ ਕੇ ਬੇਨਤੀ ਆ, ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ, ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਭਾਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਕਾ ਨਹੀਂ ਉਹ ਖੋਲਣ ਦੇਣਾ, ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ। ਸਾਡੇ ਬੱਚੇ ਜਿਹੜੇ ਸ਼ਾਮਾਂ ਨੂੰ ਸ਼ਰਾਬਾਂ ਪੀ ਕੇ ਗਾਲਾਂ ਕੱਢਦੇ ਨਾ ਜਨਾਨੀਆਂ ਨੂੰ, ਇਹਨੇ ਪੀਣੀ ਆ ਨਾ ਉਹ ਬੀਬੀ, ਇਹਨੇ ਪੀਣੀ ਉਹਨੇ hajipur ਪੀ ਆਉਣੀ ਆ, ਇਹਨੇ ਨਹੀਂ ਪੀਣੀ ਤਾਂ ਮੂੰਹ ਨਹੀਂ ਪਾਉਂਦਾ।
ਲੇਡੀਜ਼ ਹੈ।
ਠੀਕ ਹੈ।
ਅੱਜ ਕੱਲ੍ਹ ਦੀ ਦੌਰ ਦੇ ਵਿੱਚ ਜਿੱਦਾਂ ਬੱਚੀਆਂ ਸੇਫ ਨਹੀਂ ਹੈਗੀਆਂ, ਜੇ ਅਗਰ ਕੋਈ ਇੱਥੇ ਨਸ਼ੇ ਕਰਦਾ ਹੈ, ਹਰੇਕ ਲੇਡੀਜ਼ ਆਪਣੀ ਬੱਚੀ ਨੂੰ ਲੈ ਕੇ ਆ ਰਹੀ ਹੈ ਕਿ ਇਹ ਚੀਜ਼ ਖੁੱਲ੍ਹਣ ਨਾਲ ਸਾਡੀਆਂ ਬੱਚੀਆਂ ਸੇਫ ਹੈਗੀਆਂ? ਮੈਂ ਵੀ ਇੱਕ ਆਪਣੇ ਬੱਚੇ ਦੀ ਮਾਂ ਹਾਂ, ਮੈਂ ਵੀ ਇੱਥੇ ਰਹਿੰਦੀ ਹਾਂ, ਕਿੰਨੇ ਘਰ ਹੈ ਕਿ ਇਸ ਚੀਜ਼ ਖੁੱਲ੍ਹਣ ਨਾਲ ਸਾਡੀ ਬੱਚਿਆਂ ਤੇ ਫਰਕ ਪੈ ਸਕਦਾ ਕਿ ਨਹੀਂ ਪੈ ਹਾਂਜੀ, ਸਕੂਲ ਵੀ ਹੈਗਾ ਹੈ, ਇੱਥੋਂ 75 ਮੀਟਰ ਦੀ ਦੂਰੀ ਤੇ ਹੈ।
ਦੱਸਿਆ ਕਿ ਸਕੂਲ ਵੀ ਲਾਗੇ ਲੱਗੇ ਆ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਠੇਕਾ ਬੰਦ ਕਰਨਾ ਚਾਹੀਦਾ ਹੈ। ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ।
ਭਾਜੀ, ਕੀ ਲੱਗਦਾ ਕਿ ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਛੇੜ ਰਹੀ ਹੈ ਔਰ ਦੂਜੇ ਪਾਸੇ ਇਸ ਤਰ੍ਹਾਂ ਪਿੰਡ ਵਾਸੀਆਂ ਨੂੰ ਵੀ ਆਪਣੇ ਪਿੰਡਾਂ ਦੇ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੇ ਕਰਨਾ ਪੈ ਰਿਹਾ?
ਭਾਈ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ, ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ। ਅਸਲੀਅਤ ਦੇ ਵਿੱਚ ਇਦਾਂ ਦਾ ਕੋਈ ਯੁੱਧ ਨਹੀਂ ਛਿੜਿਆ ਹੋਇਆ। ਜੇ ਕੋਈ ਯੁੱਧ ਛਿੜਿਆ ਹੋਇਆ ਤਾਂ ਇਹ ਵੱਡੇ ਵੱਡੇ ਠੇਕੇਦਾਰਾਂ ਨੂੰ ਅਨਆਥੋਰਾਈਜ਼ਡ ਜਿਹੜੇ ਠੇਕੇ ਖੋਲ੍ਹਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ। ਮੈਂ ਇੱਕੋ ਸਵਾਲ ਕਰਦਾ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹੈ ਵੀ ਜਿਹੜੀ ਕੋਈ ਪਰਮਿਸ਼ਨ ਹੈਗੀ ਹੈ ਤੇ ਉਹ ਦਿਖਾਣ। ਜਦੋਂ ਪਿੰਡ ਦੇ ਸਰਪੰਚ ਇਹ ਗੱਲ ਕਹਿ ਰਿਹਾ ਵੀ ਬਿਨਾਂ ਕਿਸੇ ਪਰਮਿਸ਼ਨ ਤੋਂ, ਔਰ ਪ੍ਰਸ਼ਾਸਨ ਨਾਲ ਉਹਨਾਂ ਨੇ ਇਸ ਗੱਲ ਦੀ ਆਪਣਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਭਾਈ ਜੇ ਕੋਈ ਪਰਮਿਸ਼ਨ ਹੈਗੀ ਤਾਂ ਉਹਨੂੰ ਦੱਸਿਆ ਜਾਵੇ। ਜਦੋਂ ਪਿਛਲੇ 50 ਸਾਲ ਦੇ ਅੰਦਰ ਇਸ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਹੈ, ਤਾਂ ਜ਼ਬਰਦਸਤੀ ਇਸ ਪਿੰਡ ਦੇ ਉੱਤੇ ਠੇਕਾ ਕਿਉਂ ਥੋਪਿਆ ਜਾ ਰਿਹਾ? ਐਡੇ ਕਿਹੜੇ ਸ਼ਰਾਬੀ ਇਸ ਇਲਾਕੇ 'ਚ ਵੱਧ ਗਏ ਵੀ ਜਿਹੜਾ ਰਾਤੋਂ ਰਾਤ ਠੇਕਾ ਬਣਾਉਣ ਦੀ ਨੌਬਤ ਆਈ? ਇੱਥੋਂ 3 ਕਿਲੋਮੀਟਰ ਰੈਲੀ, ਇੱਥੋਂ 2 ਕਿਲੋਮੀਟਰ ਨੰਗਲ, ਹਰ ਜਗ੍ਹਾ ਪਹਿਲਾਂ ਹੀ ਠੇਕਾ ਅਵੇਲੇਬਲ ਹੈ। ਔਰ ਜੇ ਇੰਨੇ ਠੇਕੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਲੱਗਦਾ ਵੀ ਹੋਰ ਠੇਕੇ ਖੋਲ੍ਹਣ ਦੀ ਲੋੜ ਹੈ, ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇੱਦਾਂ ਕਰੋ, ਘਰ ਘਰ ਠੇਕਾ ਖੋਲ੍ਹ ਦਿਓ। ਘਰ ਘਰ ਨੌਕਰੀ, ਘਰ ਘਰ ਰਾਸ਼ਨ ਨਾਲ ਤੁਹਾਡਾ ਨਹੀਂ ਸਰਿਆ ਤੇ ਘਰ ਘਰ ਠੇਕਾ ਖੋਲ੍ਹ ਦਿੱਤਾ ਜਾਵੇ, ਤਾਂ ਕਿ ਜਿਹੜਾ ਤੁਹਾਡਾ ਯੁੱਧ ਨਸ਼ਾ ਵਿਰੁੱਧ ਤੁਸੀਂ ਸਿਰਫ ਨਾਰਾ ਰੱਖਿਆ, ਲੋਕਾਂ ਨੂੰ ਨਸ਼ੇੜੀ ਬਣਾ ਦਿਓ, ਲੋਕਾਂ ਨੂੰ ਸ਼ਰਾਬੀ ਬਣਾ ਦਿਓ, ਇਹੋ ਜਿਹਾ ਮਾਹੌਲ ਸਿਰਜ ਦਿਓ ਤੇ ਦੁਨੀਆ ਜਿਹੜੀ ਆ ਉਹ ਸ਼ਰਾਬੀ ਹੋ ਜਾਵੇ। ਘਰਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਘਰਾਂ ਚੋਂ ਨਿਕਲਣ, ਕਿਉਂਕਿ ਕਿਸੇ ਨੂੰ hajipur, ਕਿਸੇ ਨੂੰ ਦਗਨ, ਕਿਸੇ ਨੂੰ ਨੰਗਲ ਜਾਣ ਦੀ ਦਿੱਕਤ ਹੁੰਦੀ ਹੈ। ਕੋਈ ਬੱਚਾ ਉਹਨੂੰ ਲੱਗਦਾ ਯਾਰ ਮੈਂ ਐਡੀ ਦੂਰ ਜਾਣਾ ਕਿੱਦਾਂ, ਘਰ ਦੇ ਵਿੱਚ ਮਿਲ ਜੂਗੀ, ਅਗਲਾ ਸਾਈਡ ਤੇ ਹੋ ਕੇ ਪੀ ਲੇਗਾ। ਇਸ ਕਰਕੇ ਇਸ ਗੱਲ ਦਾ ਪਿੰਡ ਵਾਲਿਆਂ ਵੱਲੋਂ, ਇਲਾਕੇ ਵੱਲੋਂ ਵਿਰੋਧ ਹੋ ਰਿਹਾ। ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ। ਗੈਰ ਕਾਨੂੰਨੀ ਕੋਈ ਵੀ ਕੰਮ ਆਪਣੇ ਇਲਾਕੇ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ, ਭਾਵੇਂ ਸਰਕਾਰ ਦੀ ਕਿਸੇ ਵੀ ਪੱਧਰ ਦੀ ਇਨਵੋਲਵਮੈਂਟ ਹੋਵੇ, ਹਰ ਗੈਰ ਕਾਨੂੰਨੀ ਕੰਮ ਦੇ ਖਿਲਾਫ ਡਟ ਕੇ ਖੜਾਂਗੇ।
ਸਰ, ਅੱਜ ਠੇਕਾ ਖੋਲ੍ਹਿਆ ਜਾ ਰਿਹਾ sipriya ਵਿੱਚ ਔਰ ਵਿਰੋਧ ਕੀਤਾ ਗਿਆ ਹੈ, ਕੀ ਹੈ ਹੁਣ ਮਾਮਲਾ ਪੂਰਾ ਇਹ?
ਮਾਮਲਾ ਇਹ ਹੈ ਵੀ ਇਹ ਠੇਕਾ ਸਰਕਾਰ ਤੋਂ ਮਨਜ਼ੂਰਸ਼ੁਦਾ ਠੇਕਾ ਸੀਗਾ। ਪਿੰਡ ਵਾਲਿਆਂ ਨੂੰ ਇਤਰਾਜ਼ ਵੀ ਇਹਨਾਂ ਦੀ ਸਹਿਮਤੀ ਨਹੀਂ ਲਈ ਗਈ ਇਹਦੇ ਵਿੱਚ, ਇਹ ਤਾਂ ਕਰਕੇ ਇਤਰਾਜ਼ ਸੀ। ਇਹਨਾਂ ਦਾ ਮੈਂ ਮੰਗ ਪੱਤਰ ਲੈ ਲਿਆ, ਹੁਣ ਮੈਂ ਆਪਣੇ ਹਾਇਰ ਅਥਾਰਟੀ ਨੂੰ ਦੱਸੂਗਾ ਇਹਦੇ ਬਾਰੇ ਜਾ ਕੇ, ਠੀਕ ਹੈ ਨਾ? ਜੋ ਫੈਸਲਾ ਉਹ ਲਓਗੇ ਉਹ ਇਹਨਾਂ ਨੂੰ ਸਭ ਪਰੀ ਹੋਊਗਾ ਜੀ ਫੈਸਲਾ।
ਪਰ ਪਿੰਡ ਵਾਲੇ ਇਹ ਕਹਿ ਰਿਹਾ ਵੀ ਖੋਲ੍ਹਣ ਨਹੀਂ ਦੇਣਾ ਠੇਕਾ।
ਹਾਂਜੀ,
ਪਿੰਡ ਵਾਸੀਆਂ ਵੱਲੋਂ ਇਹ ਕਹਿ ਰਿਹਾ ਵੀ ਠੇਕਾ ਖੋਲ੍ਹਣ ਨਹੀਂ ਦੇਣਾ ਸੀ।
ਇਹਨਾਂ ਨੂੰ ਪਹਿਲਾਂ ਇਤਰਾਜ਼ ਕਰਨਾ ਚਾਹੀਦਾ ਸੀ ਨਾ ਜਦੋਂ ਖੋਲ੍ਹਣਾ ਸੀਗਾ। ਹੁਣ ਖੋਲ੍ਹਣ ਤੋਂ ਬਾਅਦ ਇਹਨਾਂ ਨੇ ਇਤਰਾਜ਼ ਕੀਤਾ ਨਾ, ਖੋਲ੍ਹਣ ਤੋਂ ਪਹਿਲਾਂ ਇਤਰਾਜ਼ ਕਰਨਾ ਚਾਹੀਦਾ ਸੀਗਾ।
ਹੁਣ ਮੰਗ ਪੱਤਰ ਦਿੱਤਾ ਗਿਆ ਪਿੰਡ ਵਾਸੀਆਂ ਵੱਲੋਂ।
ਹਾਂ, ਮੰਗ ਪੱਤਰ ਦਿੱਤਾ ਗਿਆ। ਇਹ ਮੈਂ ਆਪਣੇ ਹਾਇਰ ਅਥਾਰਟੀ ਨੂੰ ਦੱਸੂਗਾ। ਹਾਇਰ ਅਥਾਰਟੀ ਹੁਣ ਜਿੱਦਾਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋ ਗਏ, ਮੈਂ ਉਹਨਾਂ ਦੇ ਅਕੋਰਡਿੰਗਲੀ ਕਰ ਲਵਾਂਗਾ।
ਇਹਨਾਂ ਦਾ।